ਨਹੀਂ, ਪੱਕਾ ਕੰਮ ਆ, ਇਹ ਮੁੰਡੇ ਬਹੁਤ ਵਧੀਆ ਕੰਮ ਕਰਦੇ, ਬਰੂ ਵਾਲੇ ਦੇ ਮੁੰਡੇ ਆ ਇਹ ਜਿਹੜੇ ਸ਼ੈੱਡ ਪਾਉਂਦੇ ਆ। ਠੇਕੇ ਤੇ ਪਵਾਇਆ ਆਪਾਂ, ਸੋਲਾਂ ਰੁਪਏ ਸਕੁਅਰ ਫੁੱਟ ਲਿਆ ਉਹਨਾਂ ਨੇ।
ਅੱਛਾ, ਸੋਲਾਂ ਰੁਪਏ ਸਕੁਅਰ ਫੁੱਟ ਪੂਰੇ ਸ਼ੈੱਡ ਦਾ ਕੰਪਲੀਟ?
ਸਕੁਅਰ ਫੁੱਟ ਤੇ ਉਹਨਾਂ ਨੇ, ਹਾਂ, ਸਾਰੇ ਕੰਪਲੀਟ ਸੋਲਾਂ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਪੈਸੇ ਲਏ।
ਨਹੀਂ, ਕੱਲੀ ਛੱਤ ਛੱਤ ਦਾ ਕਿ ਪੂਰਾ ਸ਼ੈੱਡ ਹੀ?
ਸਾਰਾ ਸਾਰਾ ਪਿੱਲਰ ਆਪਾਂ ਖੜੇ ਕਰਾਏ ਸੀ ਆਪ ਮਿਸਤਰੀ ਤੋਂ, ਆਪਾਂ ਖੜੇ ਕਰਵਾਏ ਸੀਗੇ ਮਿਸਤਰੀ ਤੋਂ, ਬਾਕੀ ਉਹਨਾਂ ਨੇ ਕੀਤਾ ਸਾਰਾ ਕੁਝ।
ਕੱਲੇ ਪਿੱਲਰ ਆਪਾਂ ਖੜੇ ਕਰਵਾਏ ਆ, ਬਾਕੀ ਉਤਲਾ ਲੋਹਾ ਤੇ ਉਤਲੀ ਬਬਲ ਸ਼ੀਟ ਤੇ ਟੀਨਾ।
ਬਬਲ ਸੀਟ, ਹਾਂ, ਸਾਰਾ ਕੁਝ ਉਹਨਾਂ ਕੈਂਚੀਆਂ ਕੁੰਚੀਆਂ ਉਹਨਾਂ ਨੇ ਬਣਾਈਆਂ ਸਾਰਾ ਕੁਝ।
ਤੇ ਕੀ ਨਾਮ ਦੱਸਿਆ ਤੁਸੀਂ ਉਹਨਾਂ ਦਾ?
ਉਹਨਾਂ ਦਾ ਨਾਮ ਆਪਾਂ ਕੋਈ ਨਹੀਂ, ਨੰਬਰ ਉਹਨਾਂ ਦਾ ਕਰ ਦਾਂਗੇ ਮੈਂਸ਼ਨ ਉਹਦੇ ਵਿੱਚ, ਤੁਸੀਂ ਵੀਡੀਓ ਦੇ ਵਿੱਚ ਪਾ ਦਿਓ ਨੰਬਰ ਉਹਨਾਂ ਦਾ, ਨੰਬਰ ਦੇ ਦਾਂਗੇ ਜੇ ਕਿਸੇ ਵੀਰ ਨੇ ਬਣਵਾਉਣਾ ਹੋਵੇ।
ਠੀਕ ਹੈ ਜੀ, ਆਪਾਂ ਹਾਂਜੀ, ਤੇ ਵੀਡੀਓ ਦੇ ਵਿੱਚ ਆਪਾਂ ਉਹਨਾਂ ਦਾ ਨੰਬਰ ਤੁਹਾਨੂੰ ਜ਼ਰੂਰ ਦਵਾਂਗੇ ਵੀ ਜੇ ਤੁਸੀਂ।
ਅਸੀਂ ਤਾਂ ਉਹਨੂੰ ਫੋਰਮੈਨ ਹੀ ਕਹਿ ਦਿੰਦੇ ਸੀਗੇ, ਨਾ ਤਾਂ ਮੈਨੂੰ ਪੱਕਾ ਉਹ, ਕਿਉਂਕਿ ਆਪਣਾ ਮਿੱਤਰਾ ਮੁੰਡਾ ਉਹਨੇ ਬਣਵਾਇਆ ਸੀ ਸ਼ੈੱਡ ਉਹਨਾਂ ਤੋਂ।
ਹੁਣ ਆਪਾਂ ਇਹਦੀਆਂ ਜਿਹੜੀਆਂ ਉੱਤੇ ਛੱਤ ਪਾਈ ਆ ਹਨਾ, ਉਹਦੀ ਟੀਨਾਂ ਦੀ ਗੱਲ ਕਰੀਏ ਵੀ ਇਹ ਤਪਦੀਆਂ ਨਹੀਂ ਫਿਰ?
ਨਹੀਂ, ਇਹ ਆਪਾਂ ਪਾਈ ਹੈ ਬੱਬਲ ਸੀਟ ਬੋਲਦੇ ਇਹਨੂੰ।
ਜਿਹੜੀ ਆ ਥੱਲੇ ਚਿਲਕਣਾ ਜਾਂ ਮਟੀਰੀਅਲ ਵਿਖੀ ਜਾਂਦਾ ਆਪਾਂ ਨੂੰ ਹਨਾ, ਇਹਨੂੰ ਬਬਲ, ਇਹ ਇਹਦਾ ਕੀ ਖਰਚਾ ਆਉਂਦਾ ਬਬਲ ਸ਼ੀਟ ਦਾ?
ਹਾਂ, ਇਹ ਬੱਬਲ ਸੀਟ ਕਹਿੰਦੇ ਇਹਨੂੰ। ਇਹਦਾ ਚਾਰ ਹਜ਼ਾਰ ਰੁਪਏ ਦਾ ਇੱਕ ਮੰਡਲ, ਆਪਣੇ ਅੱਠ ਮੰਡਲ ਲੱਗੇ ਆ ਇੰਨੇ ਸ਼ੈੱਡ ਦੇ ਵਿੱਚ, ਬੱਤੀ ਹਜ਼ਾਰ ਰੁਪਏ ਦੀ ਪਈ ਹੈ।
ਚਾਰ ਹਜ਼ਾਰ ਦਾ ਇੱਕ ਬੰਡਲ ਆਉਂਦਾ। ਇਹ ਕਿੰਨਾ, ਸੌ ਸੌ ਮੀਟਰ ਕਿ ਸੌ ਫੁੱਟ?
ਉਹਦਾ ਸੌ ਫੁੱਟ ਲੰਬਾ ਤੇ ਚਾਰ ਫੁੱਟ ਚੌੜਾ ਹੁੰਦਾ, ਸੌ ਫੁੱਟ
ਸੌ ਫੁੱਟ ਲੰਮਾ ਹੁੰਦਾ, ਚਾਰ ਫੁੱਟ ਚੌੜਾ ਹੁੰਦਾ ਹਨਾ, ਤੇ ਬਾਰਾਂ ਐਮ ਐਮ ਇਹਦੀ ਮੋਟਾਈ।
ਚੌੜਾ ਹੁੰਦਾ ਤੇ ਬਾਰਾਂ ਐਮ ਐਮ ਮੋਟਾਈ ਉਹਦੀ।
ਇਹ ਗਰਮੀ ਤੋਂ ਫਿਰ ਵਧੀਆ ਚੀਜ਼ ਰਹਿੰਦੀ ਹੋਵੇ।
ਗਰਮੀਆਂ ਵਾ ਵੇਖ ਲਓ, ਹੁਣ ਪੱਖਾ ਵੀ ਨਹੀਂ ਕੋਈ ਚੱਲਦਾ ਆਰਾਮ ਨਾਲ ਇੱਥੇ।
ਹੂੰ,
ਗਰਮੀ ਅੱਜ ਮੰਨ ਲਓ ਹੁਣ ਕਾਫੀ ਹੋਈ ਪਈ ਆ। ਉਧਰੋਂ ਲੈ ਕੇ ਇੱਥੋਂ ਤੱਕ ਨੌ ਫੁੱਟ ਇਧਰ ਨੂੰ ਢਾਲ ਦਿੱਤੀ ਆ, ਇਧਰੋਂ ਇੱਥੋਂ ਗਾਵਾਂ ਬਹਿਣਗੀਆਂ, ਇਧਰੋਂ ਤਿੰਨ ਫੁੱਟ ਇਧਰ ਨੂੰ ਢਾਲ ਦਿੱਤੀ ਆ।
ਠੀਕ ਹੈ, ਵੀ ਜਿਹੜਾ ਪਸ਼ੂ ਆਪਣਾ ਇੱਥੇ ਬਹਿ ਜਾਊਗਾ
ਜਿਹੜਾ ਕਿਊਬੀਕਲ 'ਚ ਬੈਠੂਗਾ ਉਹਦਾ ਗੋਹਾ ਤੇ ਬਾਥਰੂਮ ਜਿਹੜਾ ਉਹ ਇਧਰ ਹੀ ਆ ਜਾਊਗਾ, ਤੇ ਇਧਰੋਂ ਨੌ ਫੁੱਟ ਇਧਰੋਂ ਦਿੱਤੀ ਆ।
ਉਹ ਵੀ ਇੱਧਰ ਆ ਜਾਊਗਾ, ਤੇ ਇੱਧਰੋਂ ਵੀ ਢਾਲ ਇੱਧਰ ਆ ਜਾਊਗਾ ਹਨਾ। ਠੀਕ ਹੈ,
ਉਹ ਚੁੰਡ ਤੋਂ ਲੈ ਕੇ ਆਹ ਚੁੰਡ ਤੱਕ ਢਾਲ ਹੈਗੀ ਆ ਜੀ।
ਤੇ ਇੱਥੋਂ ਦੀ ਇੱਥੋਂ ਦੀ ਆਪਣਾ ਸਾਰਾ ਜਿਹੜਾ ਪਾਣੀ ਆ ਉਹ ਐਂ ਬਾਹਰ ਜਾ ਵੜੂਗਾ ਹਨਾ, ਵੀ ਗਾਈਆਂ ਇਹਦੇ ਵਿੱਚ ਬੈਠੀਆਂ ਰਹਿਣਗੀਆਂ ਤੇ ਗੋਹਾ ਇੱਧਰ ਹੀ ਆ ਜਾਣਾ ਹਨਾ।
ਉੱਥੋਂ ਪਾਣੀ ਦੀ ਇੱਕ ਬਾਲਟੀ ਡੋਲਾਂਗੇ, ਇੱਥੇ ਆ ਜਾਂਦੀ ਹੈ। ਆਹ ਵੇਸਟੇਜ ਸਾਰਾ ਨਿਕਲ ਜਾਂਦਾ, ਬਾਥਰੂਮ ਪਾਣੀ ਪਿੱਛੇ ਹੀ ਆ ਜਾਂਦਾ।
ਤੇ ਇਹ ਵਿੱਚ ਕਿੰਨਾ ਕਿੰਨਾ ਸੰਨ ਰੱਖਣਾ ਜ਼ਰੂਰੀ ਹੁੰਦਾ ਹੈਗੀ ਹੈ ਨਾ?
ਇਹ ਚਾਰ ਚਾਰ ਫੁੱਟ ਤੇ ਲਾਏ ਹੋਏ। ਇੱਕ ਹੋਰ ਉਹ ਕਹਿੰਦੇ ਅੱਗ ਵੀ ਨਹੀਂ ਲੱਗਦੀ ਇਹਨੂੰ, ਸਿਲਵਰ ਦਾ ਹੈਗਾ
ਹਾਂ, ਇਹਨੂੰ ਅੱਗ ਵੀ ਨਹੀਂ ਲੱਗਦੀ, ਕਿਉਂਕਿ ਜਿਹੜਾ ਆਪਾਂ ਕਾਨਿਆਂ ਵਾਲਾ ਤੇ ਉਹ ਸ਼ੈੱਡ ਪਾਉਣੇ ਆ ਹਨਾ, ਉਹ ਚ ਮੇਨ ਅੱਗ ਦਾ ਹੀ ਖਤਰਾ ਹੁੰਦਾ ਉਹਨੂੰ ਮੇਨ, ਤੇ ਬਾਕੀ ਉਵੇਂ ਤਾਂ ਉਹ ਵੀ ਚੀਜ਼ ਕਾਮਯਾਬ ਆ।
ਉਹਨਾਂ ਨੂੰ, ਹਾਂ, ਥੋੜਾ ਜਿਹਾ ਖਤਰਾ ਵੱਧਦਾ ਉਹ ਚੀਜ਼ ਦਾ ਆ ਬਿਲਕੁਲ ਹੈਗਾ ਥੋੜਾ ਜਿਹਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਵੀ ਕੋਈ ਆਪਾਂ dairyfarm ਦੀ ਗੱਲ ਕਰਦੇ ਹਾਂ ਤਾਂ ਹਰੇਕ ਡੇਅਰੀ farmer ਦਾ ਸੁਪਨਾ ਹੁੰਦਾ ਵੀ ਮੇਰਾ ਇੱਕ ਵਧੀਆ ਸ਼ੈੱਡ ਹੋਵੇ, ਸਸਤਾ ਵੀ ਹੋਵੇ, ਟਿਕਾਊ ਵੀ ਹੋਵੇ, ਤੇ ਗਰਮੀ ਦੇ ਵਿੱਚ ਠੰਡਾ ਵੀ ਰਹਿੰਦਾ ਹੋਵੇ, ਤੇ ਸਿਆਲ ਦੇ ਵਿੱਚ ਉਹ ਵੀ ਬਾਹਲਾ ਨਾ ਠਰਦਾ ਹੋਵੇ ਹਨਾ। ਤੇ ਅੱਜ ਆਪਾਂ ਤੁਹਾਨੂੰ ਆਹ ਸ਼ੈੱਡ ਹੈ ਜਿਹੜਾ ਇਹਦੀ ਜਾਣਕਾਰੀ ਦਵਾਂਗੇ। ਇਸ ਤੋਂ ਪਹਿਲਾਂ ਵੀ ਆਪਾਂ ਤੁਹਾਨੂੰ ਬਹੁਤ ਸਾਰੇ ਸ਼ੈੱਡ ਵਿਖਾਏ ਜਿਵੇਂ ਬਾਂਸ ਦੇ ਤੇ ਸਰਕੰਡਿਆਂ ਦੇ, ਤੇ punjab 'ਚ ਕਈ ਕਈ ਏਰੀਏ ਦੇ ਵਿੱਚ ਉਹ ਚੀਜ਼ਾਂ ਨਹੀਂ ਮਿਲਦੀਆਂ। ਇਸ ਕਰਕੇ ਅੱਜ ਆਪਾਂ ਤੁਹਾਨੂੰ ਅੱਜ ਦੇ ਟਾਈਮ ਦਾ ਇਹ ਹਾਈ ਟੈਕ ਜਿਹੜਾ ਸ਼ੈੱਡ ਹੈ ਇਹ ਦਿਖਾਵਾਂਗੇ, ਤੇ ਆਪਾਂ ਸਾਰੇ ਇਹਦੀ ਜਾਣਕਾਰੀ ਦਵਾਂਗੇ ਵੀ ਇਹਨੂੰ ਬਣਾਉਣ ਦੇ ਵਿੱਚ ਕਿੰਨਾ ਖਰਚਾ ਆ ਗਿਆ ਹਨਾ, ਤੇ ਕਿੰਨੇ ਏਰੀਏ ਦੇ ਵਿੱਚ ਇਹ ਬਣਿਆ ਹੋਇਆ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੇ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਤੇ ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਆਪਾਂ ਦਸ਼ਮੇਸ਼ dairyfarm ਦੇ ਵਿੱਚ ਖੜੇ ਆ, ਪਿੰਡ ਥਾਂਦੇ ਵਾਲਾ ਦੇ ਵਿੱਚ। ਇਹ ਜਿਹੜਾ ਪਿੰਡ ਹੈ ਇਹ ਮੁਕਤਸਰ ਸਾਹਿਬ ਦੇ ਕੋਲੇ ਰਹਿ ਗਿਆ, ਤੇ ਬਾਈ ਕੁਲਦੀਪ ਹਰਾਂ ਦਾ ਇਹ dairyfarm ਹੈ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਵੀ।
ਤੇ ਜਿਵੇਂ ਆਪਾਂ ਆਹ ਸ਼ੈੱਡ ਬਾਰੇ ਅੱਜ ਜਾਣਕਾਰੀ ਦੇਣੀ ਹੈ ਹਨਾ, ਤੇ ਇਹਨੂੰ ਬਣਾਉਣ ਦੇ ਵਿੱਚ ਪਹਿਲਾਂ ਆਪਾਂ ਇਹਦੇ ਏਰੀਏ ਦੀ ਗੱਲ ਕਰੀਏ ਵੀ ਇਹ ਕਿੰਨੇ ਏਰੀਏ ਦੇ ਵਿੱਚ?
ਹਾਂਜੀ। ਇਹ ਸੱਠ ਪੰਜਾਹ ਦਾ, ਸੱਠ ਫੁੱਟ ਲੰਬਾ ਤੇ ਪੰਜਾਹ ਫੁੱਟ ਚੌੜਾ ਚੌੜਾ।
ਸੱਠ ਸੱਠ ਫੁੱਟ ਲੰਮਾ ਤੇ ਪੰਜਾਹ ਫੁੱਟ ਇਹ ਚੌੜਾ ਹੈ।
ਹਾਂਜੀ।
ਤੇ ਇਹਨੂੰ ਬਣਾਉਣ ਦੇ ਵਿੱਚ ਮੋਟਾ ਮੋਟਾ ਖਰਚਾ ਕਿੰਨਾ ਕੁ ਆ ਗਿਆ?
ਲਗਭਗ ਫਰਸ਼ਾਂ ਫੁਰਸ਼ਾਂ ਸਾਰਾ ਪਾ ਪੰਜ ਲੱਖ ਰੁਪਈਆ ਲੱਗਿਆ ਜੀ।
ਤੇ ਜੇ ਆਪਾਂ ਇਹਦੇ ਨਕਸ਼ੇ ਦੀ ਗੱਲ ਕਰੀਏ ਹਨਾ, ਜਿਵੇਂ ਆਪਾਂ ਪਰਲੇ ਪਾਸੇ ਖੁਰਨੀ ਬਣਾਈ ਹੈ ਤੇ ਆਹ ਵਿਚਾਲੇ ਆਪਾਂ ਆਹ ਜਗ੍ਹਾ ਛੱਡੀ ਹੈ ਤੇ ਇੱਧਰ ਆਪਾਂ ਕੱਚਾ ਰੱਖਿਆ।
ਹਾਂਜੀ ਹਾਂਜੀ। ਇਹ ਕਿਊਬੀਕਲ ਇੱਕ ਇਹਨੂੰ ਗਾਵਾਂ ਨੂੰ ਬੈਠਣ ਵਾਸਤੇ, ਰੈਸਟ ਵਾਸਤੇ, ਉਧਰ ਪੱਠੇ ਖਾਣ ਵਾਸਤੇ।
ਨਹੀਂ, ਜਿਵੇਂ ਉਹ ਖੁਰਨੀ ਆ ਤੇ ਉਹਦੀ ਚੌੜਾਈ ਕਿੰਨੀ ਕੁ ਖੁਰਨੀ ਦੀ?
ਹਾਂਜੀ। ਖੁਰਨੀ ਦਾ ਜਿਹੜਾ ਬੈੱਡ ਆ ਉਹ ਅੱਠ ਫੁੱਟ ਰੱਖਿਆ,
ਬੈੱਡ ਆ ਜਿਹੜਾ ਖੁਰਨੀ ਦਾ ਅੱਠ ਫੁੱਟ ਹੋ ਗਿਆ।
ਉਹ ਅੱਠ ਫੁੱਟ ਆ ਪਰਲੇ ਪਾਸੇ, ਉਹ ਪੱਠੇ ਲਾ ਕੇ ਰੱਖੇ ਜਾਂਦੇ ਆ, ਬਾਅਦ ਚ ਜਦੋਂ ਖਾਣ ਵੇਲੇ ਉਦੋਂ ਅੱਗੇ ਇਹਨਾਂ ਦੇ ਕੀਤੇ ਜਾਂਦੇ ਆ।
ਹਾਂ, ਤੇ ਖੁਰਨੀ ਆਪਾਂ ਉੱਚੀ ਕਿੰਨੀ ਕੁ ਰੱਖਣੀ ਹੈ, ਜਿਵੇਂ ਇਹ ਵੀ ਸਵਾਲ ਹੁੰਦਾ ਨਾ,
ਖੁਰਨੀ ਉਧਰੋਂ ਉਧਰਲੇ ਪਾਸੋਂ ਬੈੱਡ ਤੋਂ ਹੈ, ਇਧਰੋਂ ਹੈਗਾ ਮੰਨ ਲਓ ਡੇਢ ਫੁੱਟ ਆ, ਵੀ ਇਧਰ ਗਾਵਾਂ ਖੜਦੀਆਂ, ਜਿੱਧਰ ਗਾਵਾਂ ਖੜਦੀਆਂ ਇੱਧਰ, ਉਧਰੋਂ ਇੱਕ ਫੁੱਟ ਤੇ ਦੋ ਇੰਚ, ਥੋੜਾ ਥੋੜਾ ਹੀ ਫਰਕ ਆ।
ਜਿੱਧਰ ਪਸ਼ੂ ਖੜੇ ਆ। ਠੀਕ ਹੈ, ਉਧਰੋਂ ਇੱਕ ਫੁੱਟ ਦੋ ਇੰਚ ਹੈ ਤੇ ਇਧਰੋਂ ਇਹ ਡੇਢ ਫੁੱਟ ਹੋ ਗਿਆ ਹਨਾ।
ਹਾਂ ਹਾਂ।
ਤੇ ਜਿਹੜੀ ਆਪਾਂ ਆਹ ਫਰਸ਼ ਲਾਈ ਆ ਤੇ ਇਹ ਇਹਦੇ ਵਿੱਚ ਆਹ ਵਾਢੇ ਜੇ ਪਾਏ, ਇਹਦਾ ਕੀ ਕਾਰਨ ਆ?
ਇਹ ਆਪਾਂ ਜਾਲ ਸੀ ਸਰੀਏ ਦਾ, ਕੋਈ ਆਪਣਾ ਮਿੱਤਰ ਆ ਮੁੰਡਾ, ਉਹਨੇ ਬਣਵਾਇਆ ਸੀਗਾ, ਉਹਨੇ ਉਹਦਾ ਵੀ dairyfarm ਹੀ ਆ, ਉਹਦੇ ਕੋਲ ਚੱਕ ਲਿਆ ਸੀ ਮੈਂ ਜਾਲ।
ਦਿਖਾਈ ਬਈ। ਹੂੰ, ਠੀਕ ਆ।
ਇਹ ਕ੍ਰੈਸ਼ਰ ਦੀ ਫਰਸ਼ ਆ ਤੇ ਇਹਦੇ ਚ ਉਹਦੇ ਨਾਲ ਪਾਏ ਆ ਜਾਂ ਦੂਜਾ ਰੱਖ ਕੇ ਉੱਤੇ ਦੁਰਮਟ ਨਾਲ ਕੁੱਟ ਕੇ।
ਵੀ ਇਹ ਪਸ਼ੂ ਆਪਣਾ ਤਿਲਕਦਾ ਨਹੀਂ ਇਹਦੇ ਨਾਲ।
ਇਹਦੀ ਤਿਲਕਦਾ ਨਹੀਂ ਇਹਦੇ ਨਾਲ। ਇਹ ਬਾਕੀ ਜਿਹੜੀ ਉਧਰੋਂ ਜਿੱਧਰੋਂ ਗਾਵਾਂ ਖੜੀਆਂ ਉਧਰੋਂ ਦਿਖਾਓ ਇਧਰ ਵੀਡੀਓ 'ਚ, ਉਧਰੋਂ ਲੈ ਕੇ ਇੱਥੋਂ ਤੱਕ ਨੌ ਫੁੱਟ ਇਧਰ ਨੂੰ ਢਾਲ ਦਿੱਤੀ ਆ, ਇਧਰੋਂ ਇੱਥੋਂ ਗਾਵਾਂ ਬਹਿਣਗੀਆਂ, ਇਧਰੋਂ ਤਿੰਨ ਫੁੱਟ ਇਧਰ ਨੂੰ ਢਾਲ ਦਿੱਤੀ ਆ।
ਹੂੰ, ਠੀਕ ਹੈ। ਵੀ ਜਿਹੜਾ ਪਸ਼ੂ ਆਪਣਾ ਇੱਥੇ ਬਹਿ ਜਾਊਗਾ
ਜਿਹੜਾ ਕਿਊਬੀਕਲ 'ਚ ਬੈਠੂਗਾ ਉਹਦਾ ਗੋਹਾ ਤੇ ਬਾਥਰੂਮ ਜਿਹੜਾ ਉਹ ਇਧਰ ਹੀ ਆ ਜਾਊਗਾ, ਤੇ ਇਧਰੋਂ ਨੌ ਫੁੱਟ ਇਧਰੋਂ ਦਿੱਤੀ ਆ।
ਉਹ ਵੀ ਇੱਧਰ ਆ ਜਾਊਗਾ ਤੇ ਇੱਧਰੋਂ ਵੀ ਢਾਲ ਇੱਧਰ ਆ ਜਾਊਗਾ ਹਨਾ। ਠੀਕ ਹੈ।
ਉਹ ਚੁੰਡ ਤੋਂ ਲੈ ਕੇ ਆਹ ਚੁੰਡ ਤੱਕ ਢਾਲ ਹੈਗੀ ਆ ਜੀ।
ਤੇ ਇੱਥੋਂ ਦੀ ਇੱਥੋਂ ਦੀ ਆਪਣਾ ਸਾਰਾ ਜਿਹੜਾ ਪਾਣੀ ਆ ਉਹ ਐਂ ਬਾਹਰ ਜਾ ਵੜੂਗਾ ਹਨਾ।
ਉੱਥੋਂ ਪਾਣੀ ਦੀ ਇੱਕ ਬਾਲਟੀ ਡੋਲਾਂਗੇ ਇੱਥੇ ਆ ਜਾਂਦੀ ਹੈ। ਹਾਂ, ਵੇਸਟ ਸਾਰਾ ਨਿਕਲ ਜਾਂਦਾ, ਬਾਥਰੂਮ ਪਾਣੀ ਜੋ ਨਹਾਉਣ ਵੇਲੇ ਉਹਨਾਂ ਨੂੰ ਗਾਵਾਂ ਨੂੰ।
ਹਾਂ, ਤੇ ਹੁਣ ਜਿਹੜੀ ਆਪਾਂ ਉਹ ਗ੍ਰਿਲ ਲਾਈ ਹੋਈ ਆ ਖੁਰਨੀ ਦੇ ਉੱਤੇ, ਇਹ ਹਾਂ ਇਹ ਐਂ ਡਿਜ਼ਾਈਨ ਦਾ ਇਹ ਕੀ ਕਾਰਨ ਹੈ ਵੀ ਇਹ ਭੀੜਾ ਨਹੀਂ ਲੱਗਦਾ ਆਪਾਂ ਨੂੰ ਥੋੜਾ ਜਿਹਾ ਵੀ ਪਸ਼ੂ?
ਇਹ ਲੋਕ ਆ, ਇਹਨੂੰ ਲੋਕ ਬੋਲਦੇ ਆ। ਨਹੀਂ ਨਹੀਂ, ਇਹ ਮੰਨ ਲਓ ਬਾਘੇ ਪੁਰਾਣੇ ਬੰਦੇ, ਉਹ ਗਾਵਾਂ ਦਾ ਹੀ ਮੰਨ ਲਓ ਪਸ਼ੂਆਂ ਦੇ ਸ਼ੈੱਡਾਂ ਦਾ ਹੀ ਜਿਹੜਾ ਗਾਵਾਂ ਦੇ ਵਰਤੋਂ ਦਾ ਸਮਾਨ ਉਹੀ ਤਿਆਰ ਕਰਦੇ ਆ।
ਹੂੰ, ਪਸ਼ੂਆਂ ਦਾ ਹੀ ਕੰਮ ਕਰਦੇ ਆ। ਹੂੰ, ਠੀਕ ਹੈ, ਠੀਕ ਹੈ,
ਆਹ ਕਿਊਬੀਕਲ ਵੀ ਉਹਨਾਂ ਤੋਂ ਲਏ ਆ। ਇੱਕ ਪਾਣੀ ਵਾਲੀ ਖੇਲ ਆ ਉਹ ਪਈ ਉੱਧਰ, ਸਟੀਲ ਦੀ ਸਟੀਲ ਦੀ ਪਾਣੀ ਵਾਲੀ ਖੇਲ ਆ।
ਠੀਕ ਹੈ। ਉਹ ਸਟੀਲ ਦੀ ਆ ਉਹ ਵੀ, ਉਹਨੂੰ ਆਪਾਂ ਕਿਤੇ ਵੀ ਰੱਖ ਸਕਦੇ ਆ।
ਕਿਤੋਂ ਹਾਂ ਉਹਨੇ ਕਿਤੇ ਨਹੀਂ ਰੱਖ ਸਕਦੇ, ਉਹਨੂੰ ਆਪਾਂ ਫਿੱਟ ਕਰਾਂਗੇ। ਇਹ ਕੰਮ ਚੱਲੀ ਜਾਂਦਾ ਨਾ, ਮਿਸਤਰੀ ਲੱਗਿਆ ਸੀ ਤਾਂ ਇੱਧਰ। ਚੱਲ ਆਪਾਂ ਹੁਣ ਕੱਲ੍ਹ ਹੀ ਗਾਵਾਂ ਕੀਤੀਆਂ ਇੱਧਰ, ਤੇ ਉਹ ਪਾਣੀ ਦੀ ਖੇਲ ਐ ਵੀ ਉਹ ਉਮਰ ਭਰ ਦੀ ਗਾਰੰਟੀ ਆ ਉਹਦੀ, ਉਹ ਕਿਤੇ ਜਾਂਦੀ ਨਹੀਂ ਗੀ।
ਹੂੰ, ਠੀਕ ਹੈ। ਤੇ ਉਹਨਾਂ ਦੇ ਵੀ ਆਪਾਂ ਨੰਬਰ ਦੇ ਦਾਂਗੇ ਨਾ ਵੀਡੀਓ 'ਚ।
ਉਹਦੇ ਵਿੱਚ ਉਹ ਟੈਂਕੀ ਰੱਖਾਂਗੇ, ਟੈਂਕੀ ਦੇ ਵਿੱਚ ਜਿੰਨਾ ਕੁ ਗਾਵਾਂ ਪਾਣੀ ਪੀਆ ਕਰਨਗੀਆਂ ਉਹਨਾਂ ਉਹਦੇ ਵਿੱਚ ਪਾਣੀ ਹੋਰ ਆ ਜਾਇਆ ਕਰੂਗਾ ਆਟੋਮੈਟਿਕ।
ਆਟੋਮੈਟਿਕ ਹੀ ਹੈ ਕੰਮ।
ਹਾਂ, ਜਿੰਨਾ ਗਾਵਾਂ ਪਾਣੀ ਪੀ ਲਿਆ ਕਰਨਗੀਆਂ ਉਹਨਾਂ ਪਾਣੀ ਉਹਦੇ ਵਿੱਚ ਹੋਰ ਆ ਜਾਇਆ ਕਰੂਗਾ।
ਤੇ ਜੇ ਆਪਾਂ ਹੁਣ ਇਹਦੀ ਆਹ ਹਾਈਟ ਦੀ ਗੱਲ ਕਰੀਏ, ਉਚਾਈ ਦੀ ਹਨਾ।
ਇਹ ਇਧਰਲੇ ਪਾਸੋਂ ਹੈਗਾ ਸੋਲਾਂ ਫੁੱਟ, ਹਾਂ ਹਾਂ, ਇਧਰੋਂ ਸੋਲਾਂ ਫੁੱਟ ਤੇ ਇਧਰੋਂ ਗਲੀ ਵਾਲੇ ਪਾਸੋਂ ਤੇਰਾਂ ਫੁੱਟ, ਤਿੰਨ ਫੁੱਟ ਦੀ ਢਾਲ ਆ ਪੰਜਾਹ ਫੁੱਟ ਦੇ ਵਿੱਚ।
ਅੱਛਾ, ਇਧਰੋਂ ਸੋਲਾਂ ਫੁੱਟ ਉੱਚਾ ਇਹ। ਇੱਧਰ ਵਿਖਾਈ ਬਈ, ਇਧਰੋਂ ਜਿਹੜਾ ਆਪਣਾ ਥੱਲੋਂ ਗਾਡਰਾਂ ਲੈ ਕੇ ਸੋਲਾਂ ਫੁੱਟ ਉੱਚੀਆਂ ਹਨਾ।
ਅਸ ਇਹ ਸੋਲਾਂ ਫੁੱਟ ਉਚਾਈ ਆ, ਉਧਰੋਂ ਤੇਰਾਂ ਫੁੱਟ ਆ ਗਲੀ ਵਾਲੇ ਪਾਸੇ, ਜਿੱਧਰ ਜਿੱਧਰ ਘੱਟ ਤਿੰਨ ਫੁੱਟ ਦੀ ਢਾਲ ਜਾਂਦੀ ਹੈ ਪੰਜਾਹ ਫੁੱਟ ਲੰਬਾਈ ਦੇ ਵਿੱਚ।
ਠੀਕ ਹੈ, ਤਿੰਨ ਫੁੱਟ ਦੀ ਢਾਲ ਹੋ ਗਈ ਹਨਾ। ਹੂੰ, ਤੇ ਜਿਹੜੀਆਂ ਇਹਦੇ ਵਿੱਚ ਆਹ ਗਾਡਰਾਂ ਲੱਗੀਆਂ ਹੋਈਆਂ, ਜਿਵੇਂ ਕਿ ਉਹ ਆਪਾਂ ਸ਼ੁਰੂ ਸ਼ੁਰੂ ਤੋਂ ਲੈ ਕੇ ਲਾਈਆਂ ਹਨਾ, ਤੇ ਹਾਂ, ਇਹ ਆਪਾਂ ਕਿੰਨੇ, ਇਹਦੀ ਕਿੰਨੀ ਹਾਈਟ ਆ ਉਹ ਪਿੱਲਰ ਦੀ, ਆਪਾਂ ਜਿੱਥੋਂ ਤੱਕ ਸੀਮੈਂਟ ਭਰਿਆ ਹੋਇਆ?
ਹਾਂ, ਪਿੱਲਰ ਬੋਲ ਦਿੰਦੇ ਇਹਨਾਂ ਨੂੰ। ਉਹ ਬਾਰਾਂ ਥੱਲੇ ਥੱਲੇ ਜਿਹੜੇ ਗੱਡੇ ਹੋਏ, ਥੱਲੋਂ ਜਿਹੜੇ ਤਿੰਨ ਫੁੱਟ ਦਾ ਥੱਲੇ ਗੱਡੇ ਹੋਏ ਆ ਤੇ ਪੰਜ ਫੁੱਟ ਤਾਂ ਆਪਾਂ ਹੋਰ ਗੋਲ ਕੀਤੇ ਹੋਏ ਬਜਰੀ ਭਰ ਕੇ।
ਹਾਂ ਹਾਂ, ਥੱਲੋਂ ਲੈ ਕੇ ਤਿੰਨ ਫੁੱਟ ਥੱਲੇ ਕੱਢਤੇ। ਨਹੀਂ, ਇਹ ਫਿਰ ਇੰਨਾ ਉੱਚਾ ਕਰਨ ਦਾ ਕੀ ਕਾਰਨ ਹੈ ਆਪਾਂ?
ਇਹ ਗੋਲ ਆਇਆ ਨਾ, ਕਈ ਵਾਰੀ ਗਾਵਾਂ ਵੱਜ ਜਾਣਗੀਆਂ ਵਿੱਚ, ਭੱਜੀਆਂ ਫਿਰਦੀਆਂ ਗਾਵਾਂ ਵੀ ਜਾਂ ਵੱਜ ਕੇ ਉਹਨਾਂ ਸੱਟ ਖਾਣਗੀਆਂ, ਤਾਂ ਕਰਕੇ ਇਹ ਉਚਾਈ ਰੱਖੀ ਇਹਨਾਂ ਦੀ, ਗੋਲ ਕੀਤੇ ਆ ਉੱਤੋਂ।
ਹੂੰ, ਠੀਕ ਹੈ। ਵੀ ਧਰਤੀ ਦੇ ਵਿੱਚ ਆਪਾਂ ਤਿੰਨ ਫੁੱਟ ਡੂੰਘਾ, ਤਿੰਨ ਫੁੱਟ, ਹਾਂ ਤਿੰਨ ਫੁੱਟ ਡੂੰਘਾ ਤੇ ਪੰਜ ਫੁੱਟ ਉੱਚਾ।
ਬਾਕੀ ਮਜ਼ਬੂਤੀ ਵੀ ਆ, ਮਜ਼ਬੂਤੀ ਵੀ ਆ। ਹਾਂ, ਤਿੰਨ ਫੁੱਟ ਧਰਤੀ ਦੇ ਵਿੱਚ ਬਜਰੀ ਭਰੀ ਹੋਈ ਆ ਤੇ ਪੰਜ ਫੁੱਟ ਉੱਪਰ ਭਰੀ ਹੋਈ ਆ।
ਤੇ ਇਹ ਗਾਡਰਾਂ ਦੀ ਉਚਾਈ ਫਿਰ ਕਿੰਨੀ ਕੁ ਹੋਊਗੀ?
ਇਹ ਬਾਰਾਂ ਫੁੱਟ ਇੱਧਰਲੇ ਪਾਸਾ, ਗਾਡਰਾਂ ਹੀ ਬਾਰਾਂ ਬਾਰਾਂ ਹੀ ਆ, ਕੈਂਚੀ ਦੇ ਵਿੱਚ ਢਾਲ ਆ।
ਬਾਰਾਂ ਬਾਰਾਂ, ਠੀਕ ਹੈ, ਵੀ ਬਾਰਾਂ ਫੁੱਟ। ਤੇ ਇਹ ਜਿਹੜੀਆਂ ਆਪਣਾ ਗਾਡਰਾਂ ਦਾ ਵਿਚਾਲੇ ਐ ਗੈਪ ਜਗ੍ਹਾ ਹਨਾ ਗਾਡਰਾਂ ਦੇ ਵਿੱਚ, ਇਹ ਕਿੰਨੇ ਕਿੰਨੇ ਫੁੱਟ ਤੇ ਆਪਾਂ ਗਾਡਰਾਂ ਲਾਈਆਂ?
ਇਹ ਪੰਦਰਾਂ ਫੁੱਟ ਤੇ।
ਪੰਦਰਾਂ ਪੰਦਰਾਂ ਫੁੱਟ ਤੇ ਹਨਾ, ਠੀਕ ਹੈ।
ਹਾਂ,
ਹੁਣ ਇਹਦੀ ਉਚਾਈ ਦੀ ਗੱਲ ਵੀ ਆਪਾਂ ਕਰ ਲਈ ਤੇ ਇਹਦੀ ਲੰਬਾਈ ਚੌੜਾਈ ਦੀ ਵੀ ਕਰ ਲਈ। ਹੁਣ ਜਿਹੜੀ ਆਹ ਚੀਜ਼ ਲੱਗੀ ਹੋਈ ਹੈ ਵਿੱਚ, ਇਹ ਇਹ ਕੀ ਚੀਜ਼ ਆ?
ਇਹ ਕਿਊਬੀਕਲ ਬੋਲਦੇ ਇਹਨਾਂ ਨੂੰ, ਵੀ ਗਾਵਾਂ ਇਹਦੇ ਵਿੱਚ ਬੈਠਣਗੀਆਂ, ਕੱਚਾ ਰਹੂਗਾ ਇਹ ਐਂ ਤਾਂ, ਇਹ ਸੁੱਕੇ ਦਾ ਸੁੱਕਾ ਹੀ ਰਹੂਗਾ।
ਇੱਧਰ ਲਿਆ ਕੇ ਦਿਖਾ ਬਈ।
ਦਿਖਾ ਦਿਓ ਗਾਵਾਂ ਅੱਜ ਬਹਿ ਇਹਦੇ ਚ ਉੱਠ ਕੇ ਗਈਆਂ, ਇਹ ਸੁੱਕਾ ਹੀ ਦੇ ਗੋਹਾ ਤੇ ਜਿਹੜਾ ਬਾਥਰੂਮ ਆ ਉਹ ਪਿੱਛੇ ਹੀ ਆਉਣਾ,
ਹੂੰ, ਠੀਕ ਹੈ। ਵੀ ਗਾਈਆਂ ਇਹਦੇ ਵਿੱਚ ਬੈਠੀਆਂ ਰਹਿਣਗੀਆਂ ਤੇ ਗੋਹਾ ਇੱਧਰ ਹੀ ਆ ਜਾਣਾ ਹਨਾ।
ਪਿੱਛੇ ਹੀ ਆ ਜਾਣਾ।
ਤੇ ਇਹ ਵਿੱਚ ਕਿੰਨਾ ਕਿੰਨਾ ਸੰਨ ਜੋ ਰੱਖਣਾ ਜ਼ਰੂਰੀ ਹੁੰਦਾ?
ਇਹ ਚਾਰ ਚਾਰ ਫੁੱਟ ਤੇ ਲਾਏ ਹੋਏ ਆ।
ਇਹ ਚਾਰ ਚਾਰ ਫੁੱਟ ਦਾ ਇਹਦਾ ਸੰਨ ਹੁੰਦਾ ਹਨਾ।
ਹਾਂਜੀ,
ਤੇ ਪਰਲੇ ਪਾਸੇ ਆਪਾਂ ਕੱਚਾ ਹੀ ਰੱਖਣਾ ਥਾਂ ਫਿਰ।
ਪਰਲੇ ਪਾਸੇ ਕੱਚੇ ਹੀ ਉਧਰ, ਉਧਰ ਵੱਛੀਆਂ ਫਿਰਦੀਆਂ ਰਹਿ ਕਰਨੀਆਂ ਖੁੱਲੀਆਂ।
ਤੇ ਇਹ
ਉਹ ਗਾਵਾਂ ਵਾਸਤੇ ਆਪਾਂ ਦਸ ਕਿਊਬੀਕਲ ਲਾ ਤੇ ਦਸ ਗਾਵਾਂ ਹੀ ਰੱਖਾਂਗੇ।
ਹੂੰ ਠੀਕ ਹੈ। ਇਹ ਇਹ ਦਸ ਖਾਨੇ ਬਣੇ ਹੋਏ ਆ ਸਾਰੇ।
ਇਹ ਦਸ, ਹਾਂ ਇਹ ਗਿਆਰਾਂ ਲੱਗਦੇ ਦਸ ਗਾਵਾਂ ਵਾਸਤੇ, ਇੱਕ ਐਕਸਟਰਾ ਲੱਗਦਾ ਕੰਨੀ ਤੇ।
ਹੂੰ, ਤੇ ਇਹ ਜਿਹੜਾ ਸ਼ੈੱਡ ਆ ਹਨਾ, ਤੁਸੀਂ ਏਰੀਆ ਕਿੰਨਾ ਦੱਸਿਆ ਸੀ ਇਹਦਾ? ਤੀਹ ਬਾਈ ਸੱਠ, ਸੱਠ ਪੰਜਾਹ।
ਇਹ ਸੱਠ ਪੰਜਾਹ। ਹਾਂਜੀ,
ਇਹ ਕਿੰਨੇ ਪਸ਼ੂਆਂ ਵਾਸਤੇ ਆਪਣਾ ਵਧੀਆ ਰਹਿੰਦਾ ਵੀ ਇਹਦੇ 'ਚ?
ਇਹ 'ਚ ਜੇ ਰੱਖਣੇ ਹੋਣ ਤਾਂ ਭਲਾਂ ਦੀ ਪੱਚੀ ਤੀਹ ਰੱਖ ਲਾ, ਪਰ ਸਹੀ ਤਾਂ ਇਹਦੇ 'ਚ ਜਿਵੇਂ ਦਸ ਗਾਵਾਂ ਬਾਕੀ ਵੱਛੀਆਂ ਕੁਛ ਰੀਪਰ ਪਾਲਣ ਵਾਸਤੇ ਸਹੀ।
ਹੂੰ, ਵੀ ਦਸ ਗਾਈਆਂ ਦੇ ਨਾਲ ਫਿਰ ਗਾਈਆਂ ਸੂੰਦੀਆਂ ਵੀ ਆ ਹਨਾ, ਛੋਟੇ ਜਾਨਵਰ ਵੀ ਰਹਿ ਜਾਂਦੇ ਵਿੱਚ।
ਹਾਂ ਹਾਂ, ਜਿਵੇਂ ਉਧਰ ਉੱਥੇ ਆਪਾਂ ਪਿੰਜਰੇ ਬਣਾਵਾਂਗੇ, ਚਾਰ ਵੱਛੀਆਂ ਸਾਲ ਦੀਆਂ ਪਾਲਿਆ ਕਰਾਂਗੇ।
ਠੀਕ ਹੈ ਜੀ।
ਤਿੰਨ ਮਹੀਨੇ ਉੱਥੇ ਰਿਹਾ ਕਰੂਗੀ ਵੱਛੀ ਪਿੰਜਰੇ ਦੇ ਵਿੱਚ, ਪਿੰਜਰੇ ਤੋਂ ਬਾਹਰ ਨਿਕਲ ਕੇ ਉਧਰ ਆਇਆ ਕਰੂ ਅਗਲੇ ਪਾਸੇ।
ਹੂੰ,
ਉਸ ਤੋਂ ਬਾਅਦ ਇੱਕ ਸਾਲ ਉੱਥੇ ਰਿਹਾ ਕਰੂ, ਸਾਲ ਤੋਂ ਬਾਅਦ ਫਿਰ ਹੁਣ ਤੱਕ ਜਿਹੜਾ ਉਹਨਾਂ ਦਾ ਅਲੱਗ ਬਣੂਗਾ ਪੋਰਸ਼ਨ ਤੇ ਦੁੱਧ ਵਾਲੀਆਂ ਗਾਵਾਂ ਦਾ ਇੱਧਰ ਰਹੂਗਾ।
ਠੀਕ ਹੈ। ਤੇ ਆਹ ਏਰੀਆ ਜਿਹੜਾ ਇੱਥੋਂ ਲੈ ਕੇ ਉਹ ਉੱਥੋਂ ਤਾਈਂ ਖੁਰਨੀ ਤੱਕ, ਇਹ ਬਾਰਾਂ ਫੁੱਟ ਹੈ।
ਇਹ ਬਾਰਾਂ ਫੁੱਟ ਆ, ਬਾਰਾਂ ਫੁੱਟ ਆ।
ਇਹ ਜਿਹੜਾ ਤੁਸੀਂ ਕਿਊਬਿਕਲ ਵਾਲਾ ਦੱਸਿਆ, ਇਹ ਕਿੰਨਾ ਲੰਮਾ?
ਇਹ ਨੌ ਫੁੱਟ ਆ, ਨੌ।
ਇਹ ਨੌ ਫੁੱਟ ਹੈ। ਇਹ ਫਿਰ ਇਹਦੇ ਵਿੱਚ ਗਾਂ ਪੂਰੀ ਆ ਜਾਂਦੀ ਆ ਵਧੀਆ।
ਵਧੀਆ ਵਧੀਆ ਗਾਵਾਂ। ਹਾਂ,
ਤੇ ਪਰਲੇ ਪਾਸੇ ਆਪਣੀ ਜਗ੍ਹਾ ਕਿੰਨੀ ਰਹਿ ਗਈ ਜਿੱਥੇ ਤੁਸੀਂ ਆਖਿਆ ਪਸ਼ੂ ਖੁੱਲੇ ਹੀ ਰਹਿਣਗੇ ਆਪਣੇ?
ਉਧਰੋਂ ਤਾਂ ਮਿਹਨਤ ਨਹੀਂ ਕੀਤੀ ਕਿੰਨੀ ਹੈ।
ਵੀ ਅੰਦਾਜ਼ਾ ਹੋਣਾ ਜਿਵੇਂ ਆਹ ਨੌ ਫੁੱਟ ਸੀਗੀ, ਪੰਦਰਾਂ ਕੁ ਫੁੱਟ ਸੋਲਾਂ ਫੁੱਟ ਹੋਣੀ ਆ ਹਨਾ ਉਹ।
ਹਾਂ, ਇਹ ਬਾਰਾਂ ਫੁੱਟ ਆ, ਆਹ ਨੌ ਫੁੱਟ ਆ, ਅੱਠ ਫੁੱਟ ਉਹ ਆ। ਹਾਂ ਹੋਊਗੀ।
ਠੀਕ ਹੈ ਜੀ। ਤੇ ਹੁਣ ਆਪਾਂ ਇਹਦੀਆਂ ਜਿਹੜੀਆਂ ਉੱਤੇ ਛੱਤ ਪਾਈ ਆ ਹਨਾ, ਉਹਦੀ ਟੀਨਾਂ ਦੀ ਗੱਲ ਕਰੀਏ ਵੀ ਇਹ ਤਪਦੀਆਂ ਨਹੀਂ ਫਿਰ?
ਨਹੀਂ, ਇਹ ਆਪਾਂ ਪਾਈ ਹੈ ਬੱਬਲ ਸੀਟ ਬੋਲਦੇ ਇਹਨੂੰ।
ਜਿਹੜੀ ਆ ਥੱਲੇ ਚਿਲਕਣਾ ਜਾਂ ਮਟੀਰੀਅਲ ਵਿਖੀ ਜਾਂਦਾ ਆਪਾਂ ਨੂੰ ਹਨਾ, ਇਹਨੂੰ ਬਬਲ, ਇਹ ਇਹਦਾ ਕੀ ਖਰਚਾ ਆਉਂਦਾ ਬਬਲ ਸ਼ੀਟ ਦਾ?
ਹਾਂ, ਇਹ ਬੱਬਲ ਸੀਟ ਕਹਿੰਦੇ ਇਹਨੂੰ। ਇਹਦਾ ਚਾਰ ਕੁ ਹਜ਼ਾਰ ਰੁਪਏ ਦਾ ਇੱਕ ਮੰਡਲ, ਆਪਣੇ ਅੱਠ ਮੰਡਲ ਲੱਗੇ ਆ ਇੰਨੇ ਸ਼ੈੱਡ ਦੇ ਵਿੱਚ, ਬੱਤੀ ਕੁ ਹਜ਼ਾਰ ਰੁਪਏ ਦੀ ਪਈ ਹੈ।
ਚਾਰ ਹਜ਼ਾਰ ਦਾ ਇੱਕ ਬੰਡਲ ਆਉਂਦਾ। ਇਹ ਕਿੰਨਾ, ਸੌ ਸੌ ਮੀਟਰ ਕਿ ਸੌ ਫੁੱਟ?
ਉਹਦਾ ਸੌ ਫੁੱਟ ਲੰਬਾ ਤੇ ਚਾਰ ਫੁੱਟ ਚੌੜਾ ਹੁੰਦਾ, ਸੌ ਫੁੱਟ
ਸੌ ਫੁੱਟ ਲੰਮਾ ਹੁੰਦਾ, ਚਾਰ ਫੁੱਟ ਚੌੜਾ ਹੁੰਦਾ ਹਨਾ।
ਚੌੜਾ ਹੁੰਦਾ ਤੇ ਬਾਰਾਂ ਐਮ ਐਮ ਮੋਟਾਈ ਆ ਉਹਦੀ।
ਤੇ ਬਾਰਾਂ ਐਮ ਐਮ ਦੀ ਮੋਟਾਈ। ਇਹ ਗਰਮੀ ਤੋਂ ਫਿਰ ਵਧੀਆ ਚੀਜ਼ ਰਹਿੰਦੀ ਆ ਬਈ।
ਗਰਮੀ ਆ ਵਾ ਵੇਖ ਲਓ, ਹੁਣ ਪੱਖਾ ਵੀ ਨਹੀਂ ਕੋਈ ਚੱਲਦਾ ਆਰਾਮ ਨਾਲ ਇੱਥੇ।
ਹੂੰ
ਗਰਮੀ ਅੱਜ ਮੰਨ ਲਓ ਹੁਣ ਕਾਫੀ ਹੋਈ ਪਈ ਆ ਤੇ ਆਰਾਮ ਨਾਲ ਪਸ਼ੂ ਖੜੇ ਆ।
ਹੂੰ ਤੇ ਜਿਹੜੇ ਆਪਾਂ ਉਹ ਤਾਂ ਰੱਖੇ ਹੋਏ ਆ ਨਾ ਪੱਖੇ ਜਿਹੇ ਘੁੰਮਦੇ ਆ, ਉਹ ਉਹ ਕੀ ਰੀਜਨ ਆ?
ਆਪਾਂ ਵੀ ਕੋਈ ਐ ਨਹੀਂ ਮਹਿਸੂਸ ਹੁੰਦਾ। ਹਾਂ, ਉਹ ਦਿਖਾ ਦਿਓ। ਉਹ ਆਪਾਂ ਲਾਇਆ ਵੈਂਟੀਲੇਸ਼ਨ ਵਾਸਤੇ ਵੀ ਜਿਹੜਾ ਜਿਹੜੀ ਗਰਮੈਸ਼ ਨਹੀਂ ਹੁੰਦੀ ਸ਼ੈੱਡ ਦੀ, ਉਹ ਕੱਢ ਦਿੰਦੇ ਆ ਬਾਹਰ।
ਹੂੰ, ਠੀਕ ਹੈ। ਅੱਛਾ, ਇਹ ਪੱਖੇ ਜਿਹੜੇ ਗਰਮੈ ਇਹ ਆਪਦੀ ਆਪ ਹੀ ਚੱਲਣਗੇ।
ਉਹ ਇਹ ਹਵਾ ਨਾਲ ਹੀ ਚੱਲਦੇ ਰਹਿੰਦੇ ਆਪਣੇ ਆਪ ਹੀ। ਹਾਂ, ਇੱਧਰੋਂ ਜਿਹੜੀ ਵਿੱਚੋਂ ਗਰਮ ਹਵਾ ਕੱਢਦੇ ਰਹਿੰਦੇ ਬਾਹਰ ਨੂੰ।
ਠੀਕ ਹੈ। ਤੇ ਜੇ ਹੁਣ ਆਪਾਂ ਇਹਦੀ ਗੱਲ ਕਰੀਏ, ਜਿਹੜੀ ਆਹ ਛੱਤ ਦੇ ਉੱਤੇ ਆਪਾਂ ਗਲਾਰ ਨਾਲ ਆਹ ਚੈਨਰ ਪਾਏ ਆ ਹਨਾ, ਇਹ ਇੰਨਾ ਕੱਲੇ ਦਾ ਇਹਦਾ ਲੋਹੇ ਲੋਹੇ ਦਾ ਕਿੰਨਾ ਖਰਚਾ ਹੋਣਾ ਹੈ?
ਹਾਂਜੀ। ਇਹ ਲੋਹੇ ਦਾ ਮੰਨ ਕੇ ਚੱਲੋ ਵੀ ਦੋ ਕੁ ਲੱਖ ਰੁਪਈਆ ਗਾਡਰ ਆਪਣੇ ਆਪ ਦੇ ਸੀਗੇ, ਜਿਹੜਾ ਉਤਲਾ ਉਤਲਾ ਲੋਹਾ ਦੋ ਕੁ ਲੱਖ ਰੁਪਈਆ।
ਠੀਕ ਹੈ। ਨਹੀਂ, ਗਾਡਰ ਆਹ ਆਪਣੇ ਆਪ ਦੇ ਸੀ ਜਿਹੜੇ ਪਿੱਲਰ ਲਾਏ ਆ?
ਹਾਂ, ਇਹ ਆਪਣੇ ਜਿਹੜੇ ਪਿੱਲਰ ਖੜੇ ਕੀਤੇ, ਇਹ ਗਾਡਰ ਆਪਣੇ ਆਪ ਦੇ ਘਰ ਦੇ ਸੀਗੇ।
ਹੂੰ, ਠੀਕ ਹੈ।
ਹਾਂਜੀ।
ਤੇ ਇਹ ਜਿਹੜਾ ਉਤਲਾ ਲੋਹਾ ਸਾਰਾ ਰੰਗ ਕਰਾ ਕੇ ਆਪਣਾ ਦੋ ਲੱਖ ਰੁਪਏ ਖਰਚਾ ਆ।
ਦੋ ਕੁ ਲੱਖ ਰੁਪਈਆ ਲਗਭਗ, ਕੋਈ ਪੰਜ ਪੰਜ ਸੱਤ ਹਜ਼ਾਰ ਰੁਪਈਆ ਕੋਈ ਇੱਧਰੋਂ ਉੱਧਰ ਹੋਊਗਾ।
ਹੂੰ ਹੂੰ
ਬਾਹਰ ਗਾਡਰ ਆਪਣੇ ਕੋਲ ਜਿਹੜਾ ਪੁਰਾਣਾ ਨਹੀਂ ਇੱਥੋਂ ਆਪਾਂ ਸੀਗਾ, ਆਪਣੇ ਪਹਿਲਾਂ ਬਣੇ ਹੋਏ ਬਰਾਂਡੇ ਟਾਈਪ, ਉਹ ਢਾਇਆ ਸੀ, ਉਹਦੇ ਵਿੱਚੋਂ ਹੀ ਨਿਕਲੇ ਸੀ ਗਾਡਰ ਸਾਰੇ ਇਹ, ਤਾਂ ਕਰਕੇ ਉਹਨਾਂ ਤੋਂ ਕੰਮ ਲੈ ਲਿਆ ਸੀ ਗਾਡਰਾਂ ਤੋਂ।
ਹਾਂਜੀ, ਠੀਕ ਹੈ।
ਵਧੀਆ, ਨਾਲੇ ਮਜ਼ਬੂਤੀ ਵੀ ਬਹੁਤ ਜ਼ਿਆਦਾ ਆ ਗਾਡਰਾਂ ਦੀ, ਤੇ ਵੈਸੇ ਤਾਂ ਉਹ ਪਾਈਪਾਂ ਵੀ ਖੜੀਆਂ ਕਰ ਸਕਦੇ ਆਪਾਂ ਚੌਰਸ।
ਹੂੰ ਹੂੰ ਤੇ ਜੇ ਕਿਸੇ ਨੇ ਇਹੀ ਇਹੋ ਜਿਹੀ ਸ਼ੈੱਡ, ਜਿਵੇਂ ਆਪਣੇ ਘਰੇ ਛੋਟੇ ਫਾਰਮਰਾਂ ਕੋਲੇ ਪੰਜ ਕੁ ਪਸ਼ੂ ਹੁੰਦੇ ਆ ਨਾ, ਉਹ ਕਿੰਨਾ ਖਰਚਾ ਆ ਜੂ ਜੇ ਆਪਾਂ ਅੰਦਾਜ਼ਾ ਲਾਈਏ ਤਾਂ ਇਹੋ ਜਿਹਾ ਸ਼ੈੱਡ ਬਣਾਉਣਾ ਹੋਵੇ?
ਹਾਂਜੀ। ਪੰਜ ਕੁ ਪਸ਼ੂਆਂ ਤੇ ਦੋ ਕੁ ਲੱਖ ਰੁਪਈਆ, ਦੋ ਕੋਲ ਦੋ ਸਵਾ ਦੋ ਲੱਖ ਰੁਪਈਏ ਨਾਲ ਤਿਆਰ ਹੋਈ ਸਾਰਾ।
ਦੋ ਲੱਖ ਰੁਪਇਆ ਖਰਚਾ ਆ ਜਾਊਗਾ। ਤੇ ਇਹਦੀ ਪੂਰੀ ਗਾਰੰਟੀ ਹੈ ਸ਼ੀਟ ਦੀ ਵੀ ਇਹ ਗਰਮ ਨਹੀਂ ਹੋਣ ਦਿੰਦੀ ਗੀ?
ਨਹੀਂ, ਆਹ ਵੇਖ ਲਓ ਆਪਾਂ ਹੁਣ ਵੇਖ ਲਓ ਅੱਜ ਕਿੱਥੇ ਟੈਂਪਰੇਚਰ ਆ।
ਹਾਂ, ਹੁਣ ਤਾਂ ਗਰਮ ਹੈ ਨਹੀਂ, ਵੀ ਇਹਦੀ ਲਾਈਫ ਕਿੰਨੀ ਕੁ, ਕਹਿਣ ਦਾ ਮਤਲਬ ਵੀ ਕਿੰਨਾ ਟਾਈਮ ਚੱਲਦੀ ਹੈ ਇਹ?
ਲਾਈਫ ਤਾਂ ਇਹਦੀ ਚਾ ਪੱਚੀ ਸਾਲ ਤੱਕ ਕਹਿੰਦੇ ਚਾਦਰ ਦੀ ਹੈਗੀ ਹੈ।
ਅੱਛਾ, ਪੱਚੀ ਸਾਲ ਇਹਦੀ ਬਬਲ ਸ਼ੀਟ ਦੀ।
ਚਾਦਰ ਦੀ ਚਾਦਰ ਦੀ ਬੱਬਲ ਸੀਟ ਤਾਂ ਹੁੰਦਾ ਹੀ ਕੁਛ ਨਹੀਂਗਾ।
ਇਹ ਤਾਂ ਸਾਡੇ ਪਾਸੇ ਰਹਿ ਗਈ ਹੈ ਨਾ।
ਮੈਨੂੰ ਆ ਇੱਕ ਹੋਰ ਉਹ ਕਹਿੰਦੇ ਅੱਗ ਵੀ ਨਹੀਂ ਲੱਗਦੀ ਇਹਨੂੰ, ਸਿਲਵਰ ਦਾ ਹੈਗਾ।
ਹਾਂ, ਇਹਨੂੰ ਅੱਗ ਵੀ ਨਹੀਂ ਲੱਗਦੀ, ਕਿਉਂਕਿ ਜਿਹੜਾ ਆਪਾਂ ਕਾਨਿਆਂ ਵਾਲਾ ਤੇ ਉਹ ਸ਼ੈੱਡ ਪਾਉਣੇ ਆ ਹਨਾ, ਉਹ ਚ ਮੇਨ ਅੱਗ ਦਾ ਹੀ ਖਤਰਾ ਹੁੰਦਾ ਉਹਨੂੰ ਮੇਨ, ਤੇ ਬਾਕੀ ਉਵੇਂ ਤਾਂ ਉਹ ਵੀ ਚੀਜ਼ ਕਾਮਯਾਬ ਆ।
ਉਹਨਾਂ ਨੂੰ ਹਾਂ ਥੋੜਾ ਜਿਹਾ ਖਤਰਾ ਵੱਧਦਾ ਉਹ ਚੀਜ਼ ਦਾ, ਹਾਂ ਬਿਲਕੁਲ ਹੈਗਾ ਥੋੜਾ ਜਿਹਾ।
ਤੇ
ਉਹਦੇ ਵਿੱਚ ਆਇਆ ਨਾ ਵੀ ਅੱਗ ਦਾ ਆਪਾਂ ਜਿਵੇਂ ਮੰਨ ਲਓ ਕਿਤੇ ਵਾਇਰਿੰਗ ਬਿਜਲੀ ਦਾ ਕਿਤੇ ਸ਼ਾਰਟ ਸਰਕਟ ਸ਼ਾਰਟ ਹੋ ਗਿਆ, ਉਹਦੇ ਨਾਲ ਵੀ ਅੱਗ ਲੱਗ ਸਕਦੀ ਹੈ।
ਹੂੰ ਹੂੰ ਠੀਕ ਆ।
ਇਹਨਾਂ ਚੀਜ਼ਾਂ ਦੇ ਬਚਤ ਵਾਸਤੇ। ਬਾਕੀ ਉਹਦਾ ਐ ਨਾ ਪਹਿਲਾਂ ਆਪਾਂ ਬਣਾਇਆ ਸੀ ਉਹ ਵੀ ਉਧਰ ਦਿਖਾਇਓ, ਉਹ ਥੋੜੀ ਲਾਈਫ ਇਹਦੀ ਇੰਨੀ ਹੈ ਨਹੀਂ ਗੀ, ਉਹ ਖਰਾਬ ਹੋ ਜਾਂਦਾ ਪਾਣੀ, ਉਹ ਉੱਤੋਂ ਕਾਜ ਕੂਜ ਪਾਉਣੇ, ਕਾਜ ਕੂਜ ਵੀ ਖਰਾਬ ਹੋ ਜਾਂਦਾ।
ਹੂੰ ਹਾਂ, ਉਹ ਰਿਹਾ। ਹੂੰ
ਫਿਰ ਇਹਦਾ ਹੁਣ ਪੱਕਾ ਕੰਮ ਹੀ ਹੈ।
ਇਹ ਪੱਕਾ ਕੰਮ ਆ ਹਨਾ
ਨਾਲੇ ਬਾਕੀ ਆਪਾਂ ਮੇਨ ਉਹ ਠੰਡਕ ਤੋਂ ਆ, ਠੰਡ ਤੇ ਇਹਦੇ ਠੰਡਕ ਇਹਦੇ ਥੱਲੇ ਮਹਿਸੂਸ ਹੋ ਰਹੀ ਆ ਆਪਾਂ ਨੂੰ, ਕੋਈ ਐ ਨਹੀਂ ਵੀ ਜਿਵੇਂ ਅੱਗੇ
ਵੀ ਉਹਦੀ ਲਾਈਫ ਮੇਰੇ ਹਿਸਾਬ ਨਾਲ ਪੰਜ ਛੇ ਸਾਲ ਹੋਣੀ ਹੈ ਹਨਾ, ਕਿ ਜ਼ਿਆਦਾ ਟਾਈਮ?
ਉਹ ਨਹੀਂ ਉਹਨੂੰ ਹਾਂ ਸੱਤ ਅੱਠ ਸਾਲ ਹੋ ਗਏ, ਦਸ ਕੁ ਸਾਲ ਆਏ ਇਹਦੀ ਮੇਰੇ ਹਿਸਾਬ ਚ ਵੀ ਪੱਚੀ ਤੀਹ ਸਾਲ ਪੈਂਤੀ ਸਾਲ, ਇਹਨੂੰ ਕੁਛ ਨਹੀਂ ਹੁੰਦਾ।
ਹੂੰ ਵੀ ਇਹ ਤਾਂ ਪੱਕੇ ਪੱਕਾ ਕੰਮ ਕਰਿਆ ਹੋਇਆ, ਇਹਨੂੰ ਕੁਝ ਨਹੀਂ ਹੁੰਦਾ ਹਨਾ।
ਇਹਨੂੰ ਕੀ ਹੋਣਾ ਇੱਕ ਵਾਰੀ ਤਾਂ ਹਾਂ ਪੱਕਾ ਹਾਂ, ਪਰ ਮੈਂ ਇਹ ਸਾਰਾ ਮਜ਼ਬੂਤੀ ਫੁੱਲ ਹੀ ਕੀਤੀ ਹੋਈ ਆ। ਜਿਹੜੀਆਂ ਕੈਂਚੀਆਂ ਬਣਾਈਆਂ ਉਹ ਆਪਾਂ ਟਾਟਾ ਦਾ ਲੋਹਾ ਲਿਆ ਸੀਗਾ, ਦੂਜਾ ਜਿਹੜਾ ਉਹ ਕਾਮਧੇਨੂ ਦਾ ਲੋਹਾ ਸਾਰਾ ਚੰਗਾ ਹੀ ਵਰਤਿਆ।
ਠੀਕ ਹੈ, ਜਿਹੜੀਆਂ ਆਹ ਤੇ ਇਹ ਇਹਦੀ ਉਵੇਂ ਸੇਫਟੀ ਕਿਵੇਂ ਆ ਵੀ ਹੁਣ ਜਿਵੇਂ ਕਈ ਵੀਰ ਕਹਿ ਦਿੰਦੇ ਵੀ ਹਨੇਰੀਆਂ ਬਹੁਤ ਆਉਂਦੀਆਂ ਹਨਾ, ਇਹ ਤਾਂ ਤੋਂ ਲੋਕ ਜਿਵੇਂ ਆਪਣੇ ਨਟ ਕੱਸੇ ਹੋਏ ਆ।
ਨਾ ਨਾ, ਉਹ ਕਿਉਂਕਿ ਓਪਨ ਹੀ ਆ ਹੁਣ ਲਾ, ਹਾਂ ਇਹ ਚ ਪਾਈਆਂ ਹੋਈਆਂ ਕੁੰਡੀਆਂ ਪਾਈਆਂ ਹੋਈਆਂ ਉੱਪਰ ਵਾਸ਼ਲਾਂ ਪਾ ਕੇ ਲੋਕ ਵਾਲੀਆਂ, ਉਹਦੇ ਉੱਪਰ ਇੱਕ ਹੋਰ ਵਾਸ਼ਲ ਪਾ ਕੇ ਕਸਿਆ ਹੋਇਆ ਚੰਗੀ ਤਸੱਲੀ ਨਾਲ।
ਹਾਂ, ਠੀਕ ਹੈ। ਹੂੰ
ਉਵੇਂ ਨਹੀਂ ਪੱਕਾ ਕੰਮ ਆ।
ਠੀਕ ਹੈ ਜੀ।
ਇਹ ਮੁੰਡੇ ਬਹੁਤ ਵਧੀਆ ਕੰਮ ਕਰਦੇ, ਬਰੂ ਵਾਲੇ ਦੇ ਮੁੰਡੇ ਆ ਇਹ ਜਿਹੜੇ ਸ਼ੈੱਡ ਪਾਉਂਦੇ ਆ। ਠੇਕੇ ਤੇ ਪਵਾਇਆ ਆਪਾਂ, ਸੋਲਾਂ ਰੁਪਏ ਸਕੁਅਰ ਫੁੱਟ ਲਿਆ ਉਹਨਾਂ ਨੇ, ਸਕੁਅਰ ਫੁੱਟ ਤੇ ਉਹਨਾਂ ਨੇ ਹਾਂ ਸਾਰੇ ਕੰਪਲੀਟ ਸੋਲਾਂ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਪੈਸੇ ਲਏ।
ਅੱਛਾ, ਸੋਲਾਂ ਰੁਪਏ ਸਕੁਅਰ ਫੁੱਟ ਪੂਰੇ ਸ਼ੈੱਡ ਦਾ ਕੰਪਲੀਟ? ਨਹੀਂ, ਕੱਲੀ ਛੱਤ ਛੱਤ ਦਾ ਕਿ ਪੂਰਾ ਸ਼ੈੱਡ ਹੀ?
ਸਾਰਾ ਸਾਰਾ ਪਿੱਲਰ ਆਪਾਂ ਖੜੇ ਕਰਾਏ ਸੀ ਆਪ ਮਿਸਤਰੀ ਤੋਂ, ਆਪਾਂ ਖੜੇ ਕਰਵਾਏ ਸੀਗੇ ਮਿਸਤਰੀ ਤੋਂ, ਬਾਕੀ ਉਹਨਾਂ ਨੇ ਕੀਤਾ ਸਾਰਾ ਕੁਝ।
ਕੱਲੇ ਪਿੱਲਰ ਆਪਾਂ ਖੜੇ ਕਰਵਾਏ ਆ, ਬਾਕੀ ਉਤਲਾ ਲੋਹਾ ਤੇ ਉਤਲੀ ਬਬਲ ਸ਼ੀਟ ਤੇ ਟੀਨਾ।
ਬਬਲ ਸੀਟ ਹਾਂ ਸਾਰਾ ਕੁਝ ਉਹਨਾਂ ਕੈਂਚੀਆਂ ਕੁੰਚੀਆਂ ਉਹਨਾਂ ਨੇ ਬਣਾਈਆਂ ਸਾਰਾ ਕੁਝ।
ਤੇ ਕੀ ਨਾਮ ਦੱਸਿਆ ਤੁਸੀਂ ਉਹਨਾਂ ਦਾ?
ਉਹਨਾਂ ਦਾ ਨਾਮ ਆਪਾਂ ਕੋਈ ਨਹੀਂ, ਨੰਬਰ ਉਹਨਾਂ ਦਾ ਕਰ ਦਾਂਗੇ ਮੈਂਸ਼ਨ ਉਹਦੇ ਵਿੱਚ, ਤੁਸੀਂ ਵੀਡੀਓ ਦੇ ਵਿੱਚ ਪਾ ਦਿਓ ਨੰਬਰ ਉਹਨਾਂ ਦਾ, ਨੰਬਰ ਦੇ ਦਾਂਗੇ ਜੇ ਕਿਸੇ ਵੀਰ ਨੇ ਬਣਵਾਉਣਾ ਹੋਵੇ।
ਠੀਕ ਹੈ ਜੀ, ਆਪਾਂ ਹਾਂਜੀ, ਤੇ ਵੀਡੀਓ ਦੇ ਵਿੱਚ ਆਪਾਂ ਉਹਨਾਂ ਦਾ ਨੰਬਰ ਤੁਹਾਨੂੰ ਜ਼ਰੂਰ ਦਵਾਂਗੇ ਵੀ ਜੇ ਤੁਸੀਂ।
ਕਈ ਤਾਂ ਉਹਨੂੰ ਫੋਰਮੈਨ ਹੀ ਕਹਿ ਦਿੰਦੇ ਸੀਗੇ, ਨਾ ਤਾਂ ਮੈਨੂੰ ਪੱਕਾ ਉਹ, ਕਿਉਂਕਿ ਆਪਣਾ ਮਿੱਤਰਾ ਮੁੰਡਾ ਉਹਨੇ ਬਣਵਾਇਆ ਸੀ ਸ਼ੈੱਡ ਉਹਨਾਂ ਤੋਂ, ਆਪਣੇ ਪਿੰਡ ਹੀ ਬਣਵਾ ਕੇ ਗਏ ਸੀਗੇ ਉਹ।
ਠੀਕ ਹੈ ਜੀ। ਹੂੰ
ਮੈਂ ਤਾਂ ਉਹਨੂੰ ਫੋਰਮੈਨ ਦੇ ਨਾਂ ਤੇ, ਮੈਨੂੰ ਤਾਂ ਵਿਚਾਰੇ ਦਾ ਉਹਦਾ ਨਾਂ ਦਾ ਵੀ ਨਹੀਂ ਪਤਾ ਵੀ ਸ਼ਾਇਦ ਰਵੀ ਆ ਉਹਦਾ ਨਾਂ।
ਕੋਈ ਨਹੀਂ, ਆਪਾਂ ਵੀਡੀਓ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਨੰਬਰ ਦੇ ਦਾਂਗੇ ਵੀ ਜੇ ਕਿਸੇ ਵੀਰ ਨੇ ਇਹੋ ਜਿਹਾ ਸ਼ੈੱਡ ਬਣਵਾਉਣਾ ਹੋਵੇ।
ਹਾਂ, ਉਹਦੇ ਵਿੱਚ ਨੰਬਰ ਆਪਾਂ ਦੇ ਦਾਂਗੇ ਵੀਡੀਓ ਦੇ ਵਿੱਚ।
ਠੀਕ ਹੈ ਜੀ। ਤੇ ਬਾਈ ਜੀ ਜਿਵੇਂ ਆਹ ਚੀਜ਼ ਆ ਹਨਾ, ਇਹ ਇਹ ਲੋਕ ਇਹ ਇਹਦਾ ਕਿੰਨਾ ਖਰਚਾ ਆ ਗਿਆ ਹੋਣਾ ਇਕੱਲੇ ਦਾ?
ਲੋਕ
ਜਿਵੇਂ ਇਹ ਉਹ ਤੋਂ ਲੈ ਕੇ ਸੱਠ ਫੁੱਟ ਲੰਮੇ ਆ।
ਇਹ ਸੱਠ ਫੁੱਟ ਲੰਮੇ ਲਾਏ ਆਪਾਂ,
ਠੀਕ ਆ, ਠੀਕ ਆ।
ਸੱਠ ਫੁੱਟ ਲੰਮੇ ਨੇ ਇਹ ਲੋਕ।
ਤੇ ਇਹ ਹੂੰ
ਤੇ ਕਿਊਬੀਕਲ, ਕਿਊਬੀਕਲ ਇੱਕ ਜਾਣੀ ਕਿ ਤੇਈ ਸੌ ਰੁਪਏ ਦਾ, ਇਹ ਸਾਢੇ ਪੰਦਰਾਂ ਸੌ ਰੁਪਏ ਦਾ ਇੱਕ ਲੋਕ।
ਨਹੀਂ, ਇੱਕ ਲੋਕ ਇੱਕ ਲੋਕ ਕਿੱਥੋਂ ਕੁ ਤੱਕ ਹੋਊਗਾ ਫਿਰ ਇਹ?
ਇੱਕ ਲੋਕ ਮੰਨ ਲਓ ਆਹ ਇੱਕ ਲੋਕ ਆ, ਇੱਥੋਂ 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 ਲੈ ਕੇ ਇੱਥੋਂ ਤੱਕ ਇੱਕ ਲੋਕ।
ਆਹ ਹੂੰ ਅੱਛਾ, ਆਹ ਪੂਰਾ ਹੀ।
ਹਾਂ, ਉਹ ਉਹ ਲੋਕ ਨੂੰ ਛੱਡ ਕੇ ਇੱਥੋਂ ਇੱਥੋਂ ਹਾਂ ਇੱਕ ਇਹਨੂੰ ਇੱਕ ਲੋਕ ਕਹਿ ਸਕਦੇ ਆਪਾਂ।
ਹਾਂ ਵੀ ਆਹ ਇੱਕ, ਇਹਨੂੰ ਆਪਾਂ ਇੱਕ ਕਹਿ ਲਈਏ। ਇੱਕ ਲੋਕ ਇਹ ਸਾਢੇ ਪੰਦਰਾਂ ਸੌ ਦਾ।
ਸਾਢੇ ਪੰਦਰਾਂ ਸੌ ਰੁਪਈਏ ਦਾ।
ਕਿੰਨੇ ਲੋਕ ਆ ਇਹ ਸਾਰੇ?
ਇਹ ਹੈਗੇ ਆਪਣੇ ਵੀਹ ਲੋਕ ਆ।
ਵੀਹ ਲੋਕ ਹੈ। ਠੀਕ ਹੈ।
ਹੂੰ
ਤੇ ਕਿੰਨੇ ਦੇ ਹੋ ਗਏ ਫਿਰ? ਤੀਹ ਬੱਤੀ ਹਜ਼ਾਰ ਦੇ ਹੋ ਗਏ।
ਹਾਂ, ਸਾਰਾ ਇਹ ਆਪਣੇ ਮਤਲਬ ਤੇਰਾਂ ਹਜ਼ਾਰ ਦੀ ਪਾਣੀ ਵਾਲੀ ਖੇਲ ਆਈ ਸੀਗੀ ਤੇ ਕਿਊਬੀਕਲ ਤੇਈ ਸੌ ਰੁਪਈਏ ਦਾ।
ਹੂੰ ਉਹ ਸਟੀਲ ਵਾਲੀ ਆਪਾਂ ਦਿਖਾਵਾਂਗੇ ਨਾ ਉਹ ਵੀ।
ਹਾਂ,
ਤੇ ਇੱਕ ਕਿਊਬੀਕਲ ਦਾ ਤੁਸੀਂ ਕੀ ਰੇਟ ਦੱਸਿਆ ਕੰਪਲੀਟ ਉਹਦਾ ਸਾਂਚਾ ਕਿ ਇੱਕ ਇੱਕ ਪੈਪ, ਇੱਕ ਪੀਸ ਤੇਰਾਂ ਸੌ ਰੁਪਏ ਦਾ।
ਤੇਈ ਸੌ ਰੁਪਈਆ ਇੱਕ ਕਿਊਬੀਕਲ, ਜਿਹੜਾ ਮਤਲਬ ਇੱਕ ਇੱਕ ਪੀਸ, ਇੱਕ ਪੀਸ ਦਾ। ਹਾਂ, ਇੱਕ ਪੀਸ ਦਾ ਤੇਰਾਂ ਸੌ ਰੁਪਈਆ।
ਤੇ ਇਹ ਆਪਾਂ ਕਿੱਥੋਂ ਲੈ ਕੇ ਆਏ ਸੀਗੇ?
ਇਹ ਆਪਾਂ ਬਾਘੇ ਪੁਰਾਣੇ ਤੋਂ, ਸਤਨਾਮ ਆ ਬਾਈ ਦਾ ਨਾਮ ਉਹਦਾ, ਉਹ ਇਸ ਡੇਅਰੀ ਦੇ ਸਾਰੇ ਉਹ ਕਰਦੇ ਆ ਤਿਆਰ ਇੰਪਲੀਮੈਂਟ ਸਾਰਾ।
ਠੀਕ ਹੈ ਜੀ। ਵੀ ਉਹਨਾਂ ਨੂੰ ਆਪ ਨੂੰ ਵੀ ਪਤਾ ਹੈ ਵੀ ਕਿੰਨਾ ਕੁ ਇਹਦੇ ਵਿੱਚ ਗੈਪ ਰੱਖਣਾ ਹਨਾ।
ਹਾਂ, ਉਹ ਆਪਾਂ ਤਾਂ ਉਹਨਾਂ ਨੂੰ ਮਤਲਬ ਇਹਦੇ ਵਿੱਚ ਆਪਾਂ ਇੰਨਾ ਵੀ ਉਹਨਾਂ ਨੂੰ ਆਪਾਂ ਦੱਸ ਸਕਦੇ ਆ ਵੀ ਕੁਆਲਿਟੀ ਕਿਵੇਂ ਦੀ ਲੈਣੀ ਹੈ। ਇਹ ਆਪਾਂ ਵਧੀਆ ਕੁਆਲਿਟੀ ਦਾ ਲਿਆ ਸਮਾਨ ਸਾਰਾ, I S I mark ਹੀ ਪਾਈਪਾਂ ਪੂਪਾਂ ਵਧੀਆ।
ਹੂੰ ਵੀ ਉਹਨਾਂ ਨੂੰ ਆਹ ਚੀਜ਼ ਤਾਂ ਦੱਸਣ ਦੀ ਲੋੜ ਹੀ ਨਹੀਂ ਹੋਣੀ ਵੀ ਆਪਾਂ ਹਾਈਟ ਇੰਨੀ ਰੱਖਣੀ, ਉਹਨਾਂ ਨੂੰ ਪਤਾ ਹੀ ਹੋਣਾ।
ਹਾਂ, ਉਹ ਨਹੀਂ, ਉਹ ਸਾਰਾ ਉਹਨਾਂ ਨੂੰ, ਹਾਂ ਸਾਰਾ ਹੈ ਮਤਲਬ, ਕਿਉਂਕਿ ਉਹ ਕੰਮ ਹੀ ਇਹ ਕਰਦੇ ਆ ਨਾ, ਉਹ ਚੀਜ਼ ਦਾ ਨਹੀਂ ਉਹਨਾਂ ਨੂੰ ਦੱਸਣ ਦੀ ਲੋੜ।
ਹੂੰ ਠੀਕ ਹੈ ਜੀ। ਵੀ ਹੂੰ
ਉਹਨਾਂ ਨੂੰ ਬਸ ਆਪਾਂ ਦੱਸਣਾ ਵੀ ਕੁਆਲਿਟੀ ਕਿਹੋ ਜਿਹੀ ਲੈਣੀ ਹੈ। ਇੱਕ ਤੋਂ ਹਲਕੇ ਵੀ ਆਉਂਦੇ ਆ, ਇਹ ਹੈਵੀ ਵਾਲੇ ਆ।
ਠੀਕ ਹੈ। ਨਹੀਂ, ਇਹ ਰੰਗ ਕਰੇ ਕਰਾਏ ਫਿਰ ਉਹ ਦੇਖ ਰੰਗ ਆਪਾਂ ਆਪ ਨਹੀਂ।
ਨਹੀਂ, ਰੰਗ ਰੰਗ ਆਪਾਂ ਨੂੰ ਆਪ ਨੂੰ ਕਰਨਾ ਪੈਂਦਾ, ਰੰਗ ਤਾਂ ਆਪਾਂ ਕਰਵਾਇਆ ਸੀ ਉੱਥੋਂ, ਬਸ ਸਿੱਧੇ ਬਣੇ ਬਣ ਕੇ ਆਉਂਦੇ ਆ। ਪਾਣੀ ਵਾਲੀ ਖੇਲ ਸਟੀਲ ਦੀ ਆ।
ਪਾਣੀ ਵਾਲੀ ਖੇਲ ਸਟੀਲ ਦੀ ਹੈ, ਉਹ ਜਿਸਤੀ ਪੈਪਾਂ ਦੇ।
ਹਾਂ, ਇਹ ਪੱਖਾ ਜਿਹੜਾ ਵੱਡਾ ਪੱਖਾ, ਇਹ ਆਪਾਂ ਨੂੰ ਵੈਨਸਨ ਦਾ ਉਹਦੇ ਤੋਂ ਨੈਸਲੇ ਤੋਂ ਮਿਲਿਆ ਸੀਗਾ। ਆਪਾਂ ਨੈਸਲੇ ਨੂੰ ਹੀ ਹੋ ਗਏ ਬਾਈ ਤੇਈ ਸਾਲ ਜੁੜੇ ਨੂੰ, ਚੌਵੀ ਸਾਲ ਹੋ ਗਏ ਸਾਨੂੰ ਦੋ ਹਜ਼ਾਰ ਜੁੜੇ।
ਅੱਛਾ, ਉਹ ਜਿਹੜਾ ਪੱਖਾ ਪਿਆ।
ਇਹ ਹਾਂ ਵੈਨਸਨ ਦਾ ਪੱਚੀ ਕੁ ਹਜ਼ਾਰ ਰੁਪਏ ਕੀਮਤ ਸੀ ਇਹਦੀ।
ਹੂੰ
ਹੁਣ ਇੱਕ ਹੋਰ ਬੁੱਕ ਕਰਾਇਆ ਹੋਇਆ ਆਪਾਂ, ਇੱਕ ਤਾਂ ਇੱਥੇ ਲਾਵਾਂਗੇ ਜਿੱਥੇ ਪੱਠੇ ਖਾਣਗੀਆਂ, ਇੱਕ ਉੱਥੇ ਕਿਊਬੀਕਲਾਂ ਤੇ ਲਾਵਾਂਗੇ ਜਿੱਥੇ ਬਹਿਣਗੀਆਂ।
ਹੂੰ ਨਹੀਂ, ਇਹ ਕੀਮਤ ਇਹਦੀ ਪੱਚੀ ਹਜ਼ਾਰ ਰੁਪਏ ਹੈ।
ਪੱਚੀ ਹਜ਼ਾਰ ਰੁਪਏ ਉਦੋਂ ਸੀ, ਹੁਣ ਤੀਹ ਕੀ ਲਗਭਗ ਤੀਹ ਕੁ ਹਜ਼ਾਰ ਰੁਪਏ ਦੇ ਕਰੀਬ ਹੋਊਗਾ।
ਨਹੀਂ, ਇਹ ਉਵੇਂ ਵੀ ਆਪਾਂ ਨੂੰ ਡਿਸਕਾਊਂਟ 'ਚ ਮਿਲਦਾ, ਜਿਵੇਂ ਆਪਾਂ ਤੁਸੀਂ ਕਿਹਾ ਵੀ ਅਸੀਂ ਨੈਸਲੇ ਨਾਲ ਜੁੜੇ ਹੋਏ ਆ, ਸਬਸਿਡੀ ਹੈ ਨਾ, ਉਵੇਂ ਤਾਂ ਇਹ ਮਹਿੰਗਾ ਹੋਣਾ।
ਨੈਸਲੇ ਤੋਂ ਸਬਸਿਡੀ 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 ਨੈਸਲੇ ਤੋਂ। machine machine ਦੀ ਕੀਮਤ ਜਿਵੇਂ ਬਹੱਤਰ ਹਜ਼ਾਰ ਰੁਪਈਆ, ਛਪੰਜਾ ਹਜ਼ਾਰ ਰੁਪਈਏ ਦੀ ਮਿਲੀ ਆਪਾਂ ਨੂੰ।
ਹਾਂ, ਵੀ ਸਬਸਿਡੀ ਮਿਲ ਜਾਂਦੀ ਆ।
ਹਾਂ, ਪਹਿਲਾਂ ਵੀ ਇੱਕ machine ਵੀ ਦੁਬਾਰੇ ਹੁਣ ਇੱਕ ਲਈ, ਪਹਿਲਾਂ ਉਹ ਕਈ ਵਾਰ ਨਾ ਖਰਾਬ ਹੋਏ, ਇੱਕ ਦੋ ਵਾਰ ਸਾਨੂੰ ਦਿੱਕਤ ਬਹੁਤ ਆਈ ਆ।
ਹੂੰ
ਜਦੋਂ machine ਖਰਾਬ ਹੋ ਜਾਂਦੀ ਚਵਾਈ ਵਾਲੀ, ਫਿਰ ਗਾਵਾਂ ਹੱਥੀਂ ਤੇ ਚਵਾਉਂਦੀਆਂ ਨਹੀਂ ਜਿਹੜੀਆਂ ਲੱਗੀਆਂ ਨੇ machine ਤੇ, ਤਾਂ ਕਰਕੇ ਫਿਰ ਉਹ ਉਸ ਹਿਸਾਬ ਨਾਲ ਸਿਸਟਮ ਬਣਾਇਆ ਵੀ ਦੋਵੇਂ ਆਪਾਂ ਇਕੱਠੀਆਂ ਹੀ ਫਿੱਟ ਕਰਾਂਗੇ ਮਸ਼ੀਨਾਂ ਇਹਦੇ ਤੇ।
ਹਾਂਜੀ, ਵੀ ਦੋ ਮਸ਼ੀਨਾਂ ਚੱਲ ਪੈਣਗੀਆਂ ਹਨਾ।
ਹਾਂ, ਪੁਰਾਣੀ ਵੀ ਲਾਵਾਂਗੇ ਨਾਲ ਨਵੀਂ, ਦੋਵੇਂ ਹੋਵੇ ਗੇਟ ਵਾਲ ਲਾ ਲਾਂਗੇ, ਚਲਾ ਭਲਾ ਇੱਕ ਹੀ ਲਵੇ, ਕਿਤੇ ਐਮਰਜੈਂਸੀ ਪਲਾਨ ਤੇ ਦੂਜੀ ਆਪਾਂ ਚਲਾ ਸਕਦੇ ਹਾਂ।
ਹਾਂ ਠੀਕ ਹੈ। ਹੂੰ।
ਇਹ ਚੀਜ਼ ਦਾ ਬੈਨੀਫਿਟ ਹੈਗਾ ਇਹਦੇ 'ਚ।
ਤੇ ਇੱਕ ਬਾਈ ਜਿਵੇਂ ਹੁਣ ਇਹ ਜਿਵੇਂ ਆਪਾਂ ਸ਼ੈੱਡ ਬਣਾਉਣੇ ਆ, ਇਹਦੇ ਵਾਸਤੇ ਆਪਾਂ ਨੂੰ ਗਵਰਨਮੈਂਟ ਵੀ ਕੋਈ ਹੈਲਪ ਕਰਦੀ, ਕੋਈ ਸਬਸਿਡੀ ਮਿਲਦੀ ਹੈ ਕਿ?
ਹਾਂਜੀ, ਹੈਗੀ ਤਾਂ ਹੈ, ਫਿਰ ਉਹ ਉਹਨਾਂ ਦੇ ਹਿਸਾਬ ਨਾਲ ਬਣਾਉਣਾ ਪੈਂਦਾ, ਪਰ ਆਪਾਂ ਆਪਦੇ ਹਿਸਾਬ ਨਾਲ ਨਕਸ਼ਾ ਇਹਦਾ ਆਪਾਂ ਆਪ ਹੀ ਤਿਆਰ ਕੀਤਾ ਹੋਇਆ।
ਠੀਕ ਹੈ।
ਜਿਵੇਂ ਪਿੱਛੇ ਤੁਸੀਂ ਦੇਖੋ ਤੂੜੀ ਵਾਲਾ ਕੋਠਾ ਬਣਾਇਆ ਹੋਇਆ ਸ਼ੈੱਡ ਇਹ ਨਾਲ, ਹਾਂ ਪਿਛਲੇ ਪਾਸੇ ਉਧਰ ਵੱਡਾ ਗੇਟ ਆਪਾਂ ਗਲੀ ਤੇ ਰੱਖਿਆ ਹੋਇਆ ਵੀ ਉਧਰ ਤੂੜੀ ਪਾਤੀ, ਆਹ ਗੇਟ ਇੱਧਰੋਂ ਕੱਢ ਲਾਂਗੇ, ਇੱਥੋਂ ਇੱਧਰ ਤੂੜੀ ਕੱਢੀ, ਇੱਧਰੋਂ ਚਾਰ ਪਾਇਆ।
ਹੂੰ। ਵੀ ਇਹ ਆਪਾਂ ਇਹਦੇ ਨਾਲ ਕਨੈਕਟ ਹੀ ਕਰਤਾ ਵੀ ਇੱਥੋਂ ਦੀ ਆਪਾਂ ਪੱਠੇ ਪਾਵਾਂਗੇ। ਠੀਕ ਹੈ। ਹੂੰ
ਚਾਰ ਵੀ ਆਪਾਂ ਆਪਦਾ ਹੀ ਪਾਉਣੇ ਹੁੰਦੇ ਵੈਸੇ ਹੁਣ ਮੁੱਕ ਗਏ ਤਾਂ ਕਰਕੇ ਗੱਠਾਂ ਮੰਗਾਈਆਂ, ਇਹ ਅੱਜ ਹੀ ਮੰਗਾਈਆਂ।
ਹੂੰ। ਵੀ ਇੱਧਰ ਸਿੱਧਾ ਖੁਰਨੀ ਨਾਲ ਹੀ ਆਪਾਂ ਇਹਨੂੰ ਜੋੜਤਾ ਹਨਾ।
ਹਾਂ, ਇੱਥੇ ਇੱਥੇ ਕੱਢ ਲੈਣਾ ਬਾਹਰ ਇਹਦਾ। ਉਹਦੇ ਚ ਆਪਣੀਆਂ ਚਾਲੀ ਟਰਾਲੀਆਂ ਤੂੜੀ ਦੀਆਂ ਪੈ ਗਈਆਂ।
ਠੀਕ ਹੈ ਜੀ।
ਉਹ ਉੱਨੀ ਫੁੱਟ ਦਾ ਚੌੜਾ ਤੇ ਛਿਆਲੀ ਫੁੱਟ ਲੰਬਾ ਆਪਣਾ ਸ਼ੈੱਡ ਉਹ।
ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਜੀ, ਇਹ ਆਪਣਾ ਜਿਹੜਾ ਸ਼ੈੱਡ ਸੀ, ਵਿਖਾਈ ਵੀਰੇ, ਇਹ ਆਪਾਂ ਸਾਰਾ ਤੁਹਾਨੂੰ ਸ਼ੈੱਡ ਵਿਖਾਇਆ ਅੱਜ ਹਨਾ, ਤੇ ਬਹੁਤ ਹੀ ਵਧੀਆ, ਮੈਨੂੰ ਪਰਸਨਲੀ ਬਹੁਤ ਵਧੀਆ ਲੱਗਿਆ, ਕਿਉਂਕਿ ਜਿਹੜੇ ਵੀਰ ਕਾਨਿਆਂ ਦਾ ਸ਼ੈੱਡ ਨਹੀਂ ਪਾ ਸਕਦੇ, ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਮਿਲਦੇ ਨਹੀਂ ਤੇ ਜਾਂ ਵੀ ਉਹਨੂੰ ਅੱਗ ਲੱਗਣ ਦਾ ਡਰ ਰਹਿੰਦਾ, ਉਹ ਇੱਧਰਲੇ ਪਾਸੇ ਆ ਸਕਦੇ ਆ। ਤੇ ਇਹ ਸ਼ੈੱਡ ਦਾ ਜਿਹੜਾ ਖਰਚਾ ਉਹ ਪੰਜ ਲੱਖ ਰੁਪਿਆ ਆਇਆ, ਤੇ ਬਾਕੀ ਉਸ ਹਿਸਾਬ ਨਾਲ ਹੋ ਜਾਂਦਾ ਹਨਾ ਉਹਦੀ ਕੀਮਤ। ਤੇ ਖੁਰਨੀ ਆਪਾਂ ਤੁਹਾਨੂੰ ਦਿਖਾਤੀ ਆ, ਤੇ ਜਿਹੜੀ ਇਹਦੇ ਵਿੱਚ ਉਹ ਬਬਲ ਸ਼ੀਟ ਲੱਗੀ ਆ, ਇਹ ਕਹਿੰਦੇ ਵੀ ਉਹਨੂੰ ਰੋਕਦੀ ਆ ਹਨਾ ਗਰਮੀ ਨੂੰ। ਤੇ ਇਹ ਆਪਣੇ ਅੱਜ ਕੰਪਲੀਟ ਸ਼ੈੱਡ ਦੀ ਵੀਡੀਓ ਸੀਗੀ, ਤੇ ਹੁਣ ਮਿਲਦੇ ਆ ਆਪਾਂ ਹੋਰ ਕਿਸੇ ਇਹੋ ਜਿਹੀ ਵੀਡੀਓ ਦੇ ਨਾਲ। ਤੇ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।